ਪਹਿਲਾਂ ਮਤਲਬ ਵੀ ਚਾਰ ਵਹਿੜਾਂ ਸੀ।
ਠੀਕ ਆ।
ਚਾਰ ਵਹਿੜਾਂ ਤੋਂ ਪੰਜ ਕੁ ਮੈਨੂੰ ਵੱਛੀਆਂ ਮੁੱਲ ਮਿਲ ਗਈਆਂ ਸੀਗੀਆਂ।
ਓਕੇ।
ਉਹ ਕਿਸੇ ਫਾਰਮ ਚੋਂ ਮਿਲੀਆਂ।
ਠੀਕ ਆ।
ਉਹਨਾਂ ਨੇ ਐਸੀ ਜੜ ਲਾਈ ਫਾਰਮ ਦੀ ਤੇ ਉਹ ਜੜ ਵਾਹਿਗੁਰੂ ਦੇ ਹੁਕਮ ਨਾਲ ਬਹੁਤ ਡੂੰਘੀ ਵਧੀਆ ਬਣ ਗਈ।
ਹਾਂਜੀ। ਠੀਕ ਆ।
ਹਾਂਜੀ।
ਠੀਕ ਆ, ਕਿਵੇਂ ਬਾਈ ਪ੍ਰੋਫਿਟ ਪ੍ਰੂਫਟ ਇਹਨਾਂ ਦਾ?
ਵੀਰੇ ਦੇਖੋ, ਪ੍ਰੋਫਿਟ ਇਹ ਗੱਲ ਹੁੰਦੀ ਹੈ ਇਹ 'ਚ ਵੀ ਇਹ
ਅੱਛਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਫਾਰਮ ਖੋਲ੍ਹਿਆ ਵਾ, ਠੀਕ ਹੈ ਜੀ। ਕਾਫੀ ਟਾਈਮ ਤੋਂ ਬਾਈ ਨੂੰ ਐਕਸਪੀਰੀਅੰਸ ਹੈ ਇਹ ਕੰਮ ਦਾ, ਠੀਕ ਹੈ ਜੀ। ਲਵਾਂਗੇ ਆਪਾਂ ਬਾਈ ਤੋਂ ਜਾਣਕਾਰੀ, ਲਵਾਂਗੇ ਬਾਈ ਤੋਂ ਆਪਾਂ ਜਾਣਕਾਰੀ ਕੱਲੀ ਕੱਲੀ ਚੀਜ਼ ਬਾਰੇ, ਠੀਕ ਹੈ ਨਾ, ਕਿਉਂਕਿ ਅੱਜ ਕੱਲ੍ਹ ਫਾਰਮਾਂ ਦਾ ਜ਼ਿਆਦਾ ਕਰੇਜ ਆ। ਬਾਈ ਨੂੰ ਵੀ ਕਾਫੀ ਟਾਈਮ ਹੋ ਗਿਆ ਫਾਰਮ ਖੋਲ੍ਹੇ ਨੂੰ। ਲੈਂਦੇ ਆਪਾਂ ਬਾਈ ਜੀ ਤੋਂ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਂ ਗੁਰਪ੍ਰੀਤ ਹੈ ਵੀਰੇ।
ਪਿੰਡ?
ਪਿੰਡ ਛੰਨਾ ਗੁਲਾਬ ਸਿੰਘ ਵਾਲਾ ਵੀਰੇ।
ਜ਼ਿਲ੍ਹਾ?
ਜ਼ਿਲ੍ਹਾ ਸਾਨੂੰ ਬਰਨਾਲਾ ਪੈ ਜਾਂਦਾ ਜੀ।
ਨੇੜੇ ਭਦੌੜ ਰਹਿੰਦੇ ਜੀ?
ਨੇੜੇ ਭਦੌੜ ਜੀ।
ਠੀਕ ਆ। ਹਾਂਜੀ ਬਾਈ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਫਾਰਮ ਖੋਲ੍ਹੇ ਨੂੰ ਯਾਰ?
ਵੀਰੇ ਮੈਨੂੰ 5 ਸਾਲ ਹੋ ਚੱਲੇ।
ਹਾਂਜੀ।
ਤੇ 35 ਕੁ ਨਗ ਅਸੀਂ ਰੱਖਣੇ ਹੁੰਦੇ ਆ ਵਧੀਆ।
ਆਪਣੇ ਕੋਲ ਹੈਗੇ ਆ?
ਹਾਂਜੀ।
ਕਿੰਨੇ ਨਗਾਂ ਤੋਂ ਵੀਰੇ ਕੰਮ ਚਲਾਇਆ, ਸਟਾਰਟਿੰਗ ਕੀਤਾ?
ਮੇਰੇ ਕੋਲੇ ਵੀਰੇ ਪਹਿਲਾਂ ਮਤਲਬ ਵੀ ਚਾਰ ਵਹਿੜਾਂ ਸੀ।
ਠੀਕ ਆ।
ਚਾਰ ਵਹਿੜਾਂ ਤੋਂ ਪੰਜ ਕੁ ਮੈਨੂੰ ਵੱਛੀਆਂ ਮੁੱਲ ਮਿਲ ਗਈਆਂ ਸੀਗੀਆਂ।
ਓਕੇ।
ਉਹ ਕਿਸੇ ਫਾਰਮ ਚੋਂ ਮਿਲੀਆਂ।
ਠੀਕ ਆ।
ਉਹਨਾਂ ਨੇ ਐਸੀ ਜੜ ਲਾਈ ਫਾਰਮ ਦੀ ਤੇ ਉਹ ਜੜ ਵਾਹਿਗੁਰੂ ਦੇ ਹੁਕਮ ਨਾਲ ਬਹੁਤ ਡੂੰਘੀ ਵਧੀਆ ਬਣ ਗਈ।
ਹਾਂਜੀ। ਠੀਕ ਆ।
ਹਾਂਜੀ।
ਠੀਕ ਆ, ਕਿਵੇਂ ਬਾਈ ਪ੍ਰੋਫਿਟ ਪ੍ਰੂਫਟ ਇਹਨਾਂ ਦਾ?
ਵੀਰੇ ਦੇਖੋ, ਪ੍ਰੋਫਿਟ ਇਹ ਗੱਲ ਹੁੰਦੀ ਹੈ ਇਹ 'ਚ ਵੀ ਇਹ ਸਬਰ ਵਾਲਾ ਧੰਦਾ ਗਾ।
ਅੱਛਾ। ਠੀਕ ਆ।
ਇਹ ਸਬਰ ਨਾਲ ਚਲਾਉਣਾ ਪੈਂਦਾ ਸਾਲ 2 ਸਾਲ।
ਹਾਂਜੀ।
ਤਾਂ ਪਹਿਲਾਂ ਇਹਨਾਂ ਦੀ ਕੇਅਰ ਹੀ ਕਰਨੀ ਪੈਂਦੀ ਹੈ ਵੀ ਆਪਾਂ ਨੂੰ ਸਾਂਭਣੀਆਂ ਕਿੱਦਾਂ, ਸਾਰਾ ਕੁਝ ਸਿੱਖਣਾ ਪੈਂਦਾ ਗਾ।
ਠੀਕ ਆ। ਹਾਂਜੀ।
ਵੀ ਡਰਾਈ ਫੀਡ ਇਹਨਾਂ ਦਾ ਕੀ ਆ, ਦੁੱਧ ਕੀ ਆ।
ਹਾਂਜੀ। ਹਾਂਜੀ।
ਜੇ ਹੁਣ ਆਪਾਂ ਕੋਈ ਵੀ ਵੀਰ, ਆਪਾਂ ਕਈ ਵਾਰਾਂ ਚੱਲਦੀ ਗੱਲ 'ਚ ਸੌਰੀ ਵੀ ਆ, ਕਈ ਵਾਰਾਂ ਇੱਕ ਅੱਧਾ ਗੱਲ ਆਪਾਂ ਤੋਂ ਵੀ ਗਲਤ ਹੋ ਜਾਂਦੀ ਆ।
ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਵੀ ਜੇ ਆਪਾਂ ਸਾਰੀ ਆਖੀਏ ਦੁੱਧ ਤੋਂ ਇਨਕਮ, ਉਹ ਨਹੀਂ ਹੈਗੀ।
ਓਕੇ।
ਤੇ ਐਂ ਆ ਵੀ ਜਦੋਂ ਇਹ ਸਾਰੀਆਂ ਇਕੱਠੀਆਂ ਸੂਣ ਲੱਗ ਗਈਆਂ ਤੇ ਉਦੋਂ ਦੁੱਧ 'ਚ ਬਹੁਤ ਕੁਛ ਆ ਜੀ।
ਹਾਂਜੀ। ਠੀਕ ਆ।
ਉਦੋਂ ਵਧੀਆ ਹੀ ਕਮਾਈ ਦੇਈ ਜਾਣੀ ਆ। ਜਿਵੇਂ ਹੁਣ ਐਤਕੀ ਸਾਡੇ ਕੋਲੇ ਮੰਨ 14-15 ਵੱਛੀਆਂ ਨਵੀਆਂ ਸੂਣੀਆਂ ਤੇ ਉਹ ਆਪਣਾ ਪ੍ਰੋਫਿਟ ਹੀ ਆ।
ਠੀਕ ਆ। ਠੀਕ ਆ। ਠੀਕ ਆ ਜੀ। ਅੱਛਾ, ਵੀ ਵੱਛੀਆਂ ਤਿਆਰ ਕਰਕੇ ਉਹ ਪ੍ਰੋਫਿਟ ਕਰ ਰਹੇ।
ਹਾਂ, ਪਿਛਲੀ ਵਾਰ 14 ਗਾਈਆਂ ਸੂਈਆਂ ਸੀ, 14 ਨਹੀਂ ਵੱਛੀਆਂ ਦਿੱਤੀਆਂ ਸੀ।
ਠੀਕ ਆ।
ਤੇ ਉਹ ਉਹਨਾਂ ਨੇ।
ਤੇ ਬਈ ਆਪਾਂ ਮਾੜਾ ਮੋਟਾ ਟ੍ਰੇਨਿੰਗ ਵੀ ਲੈਤੀ ਕਿ ਕਿਸੇ ਪਾਸੋਂ?
ਨਹੀਂ ਵੀਰੇ, ਮੈਂ ਨਹੀਂ ਲਿਆ।
ਠੀਕ ਆ।
ਮੈਂ ਪਹਿਲਾਂ ਤੋਂ ਕੰਮ ਕਰਦਾ ਸੀਗਾ ਪਸ਼ੂ ਢਾਂਡੇ ਦਾ ਜ਼ਿਆਦਾ, ਤੇ ਉਹਦੇ ਨਾਲ ਪਹਿਲਾਂ ਹੀ ਤਜਰਬਾ ਹੀ ਬਹੁਤ ਸੀਗਾ।
ਹਾਂਜੀ। ਹਾਂਜੀ। ਠੀਕ ਆ।
ਤੇ ਬਸ ਨਾਲ ਦੀ ਨਾਲ ਕੰਮ ਸ਼ੁਰੂ ਹੋਈ ਗਿਆ।
ਠੀਕ ਹੈ ਜੀ।
ਉਨੀ ਤਾਂ ਨੌਲੇਜ ਬੰਦੇ ਨੂੰ ਜਦੋਂ ਕਿੱਤੇ 'ਚ ਪੈ ਗਿਆ ਕਿਸੇ 'ਚ, ਆਪ ਹੀ ਆਉਣ ਲੱਗ ਜਾਂਦੀ ਹੈ।
ਹਾਂਜੀ। ਠੀਕ ਆ। ਹੁਣ ਬਈ ਆਪਣੇ ਕੋਲ ਕਿੰਨੇ ਕੁ ਦੁੱਧ ਵਾਲੀਆਂ ਆਪਣੇ ਕੋਲ ਗਾਵਾਂ ਤੁਹਾਡੇ ਕੋਲ ਇਸ ਟਾਈਮ?
ਮੇਰੇ ਕੋਲੇ ਹਾਈਐਸਟ ਵੀਰੇ 60 62 ਲੀਟਰ ਤੱਕ ਗਾਂ ਆ।
ਠੀਕ ਆ।
ਯਾਨੀ ਕਿ ਪੰਜ ਕੁ ਗਾਵਾਂ ਨੇ।
ਠੀਕ ਆ।
ਦੂਜੀਆਂ ਗਾਈਆਂ ਜਿਵੇਂ ਪਹਿਲਣਾਂ ਵਹਿੜਾਂ ਸੂੰਦੀਆਂ, 40 ਕੁ ਕਿਲੋ ਦੁੱਧ ਦੇ ਦਿੰਦੀਆਂ ਨੇ।
ਠੀਕ ਆ। ਹੁਣ ਆਪਾਂ ਖੜੀਆਂ ਤਾਂ ਨਹੀਂ ਕਰ ਰਹੇ ਕਿਉਂਕਿ ਰੈਸਟ ਕਰ ਰਹੇ ਹਾਂ।
ਹਾਂਜੀ ਹਾਂਜੀ।
ਹਨਾ, ਕਿਉਂਕਿ ਐਵੇਂ ਕਾਹਨੂੰ ਆਪਾਂ।
ਨਹੀਂ, ਕੋਈ ਗੱਲ ਨਹੀਂ, ਐ ਖੜੀਆਂ ਵੀ ਇੱਕ ਅੱਧੀ ਗਾਂ ਮੈਂ ਕਰਾ ਦਿੰਦਾ।
ਠੀਕ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਨਾਲ ਤੇ ਗੱਲ ਚਾਲੂ ਕਰੀ ਜਾਂਦੇ ਆ। ਤੇ ਹੋਰ ਬਈ ਇਹਦੇ 'ਚ ਕੀ ਗੌਰ ਰੱਖਣੀ ਚਾਹੀਦੀ ਆ? ਜਿਵੇਂ ਹੁਣ ਤੁਸੀਂ ਫਰਸ਼ ਕਿਉਂ ਨਹੀਂ ਲਾਇਆ ਵਾ, ਪਹਿਲਾਂ ਇਹ ਗੱਲ ਦੱਸੋ ਜੀ ਅੱਜ ਕੱਲ੍ਹ।
ਵੀਰੇ, ਜਦੋਂ ਪਤਾ ਕੀ ਗੱਲ ਆ, ਜੇ ਫਰਸ਼ਾਂ ਲਾ ਦਈਏ ਨਾ, ਇੱਕ ਤਾਂ ਗਾਈਆਂ ਨੂੰ ਤਿਲਕਣ ਦੀ ਦਿੱਕਤ ਜ਼ਿਆਦਾ ਆਉਣ ਲੱਗ ਜਾਂਦੀ ਆ।
ਹਾਂਜੀ।
ਇੱਕ ਗਾਈਆਂ ਦੇ ਲੇਵੇ ਹੋ ਜਾਂਦੇ ਆ ਭਾਰੇ।
ਠੀਕ ਆ।
ਜਿਹੜੀ ਗਾਂ 60 ਲੀਟਰ ਦੁੱਧ ਦਿੰਦੀ ਆ, ਉਹ ਪੱਕੇ ਥਾਂ ਤਾਂ ਬੈਠ ਕੇ ਮੁਸ਼ਕਲ ਚ ਆ ਕੰਮ।
ਅੱਛਾ ਜੀ।
ਹਾਂ, ਉਹ ਬਹੁਤ ਜ਼ਿਆਦਾ। ਜਦੋਂ ਹੁਣ ਇਹਨਾਂ ਦਾ ਲੇਵਾ ਪੋਲੇ ਥਾਂ ਹੀ ਟਿਕਣਾ ਪੈਣਾ।
ਠੀਕ ਆ।
ਜੇ ਲੇਵਾ ਰਿਲੈਕਸ ਰੱਖੂਗੀ ਜਾਂ ਗਾਂ ਖੁੱਲੀ ਹੋ ਕੇ ਲੰਮੀ ਸੌਂਊਗੀ ਜਾਂ ਲੰਮੀ ਹੋ ਕੇ ਬੈਠੂਗੀ, ਦੁੱਧ ਤਾਂ ਗਾਂ ਨੇ ਤਾਂ ਹੀ ਬਣਾਉਣਾ।
ਠੀਕ ਆ, ਠੀਕ ਆ।
ਤੇ
ਲੋ ਭਰਾ, ਆ ਪੱਖਿਆਂ ਬਾਰੇ ਵੀ ਦੱਸੋ ਜੀ ਜਾਣਕਾਰੀ, ਕਿਉਂਕਿ ਅੱਜ ਕੱਲ੍ਹ ਨਵੇਂ ਫਾਰਮ ਬਹੁਤ ਜ਼ਿਆਦਾ ਖੁੱਲ ਰਹੇ ਆ। ਇਹਨਾਂ ਬਾਰੇ ਦੱਸੋ ਵੀ ਕੀ ਇਹਨਾਂ ਦਾ ਫਾਇਦਾ ਇਫੈਕਟ, ਕੀ ਫਾਇਦਾ ਵਧੀਆ ਇਹਨਾਂ ਦਾ, ਜਿਹੜੇ ਲਾਏ ਆ ਤੁਸੀਂ ਕਿੰਨੇ ਕਿੰਨੇ ਦੇ ਆਏ ਆ, ਕੀ ਗੱਲਬਾਤ ਹੈ ਇਹਨਾਂ ਦੱਸੋ ਜੀ।
ਪੱਖੇ ਤਾਂ ਜੀ ਸਾਨੂੰ ਨੈਸਲੇ ਤੋਂ ਮਿਲਦੇ ਆ।
ਹਾਂਜੀ।
ਯਾਨੀ ਕਿ 38-38 ਹਜ਼ਾਰ ਦੇ ਆਉਂ ਤਾਂ ਨਵੇਂ ਇਹ।
ਹਾਂਜੀ।
ਦਿੰਦੀ ਪੈਨਸ਼ਨ ਸਾਨੂੰ 32,000 ਦਾ ਮਿਲਦਾ, ਸਬਸਿਡੀ 5-4 ਹਜ਼ਾਰ ਮਿਲ ਜਾਂਦੀ ਆ।
ਓਕੇ।
ਤੇ ਪੱਖਿਆਂ ਦਾ ਤਾਂ ਜੀ ਬਾਕੀ ਦਾ ਰਾਤ ਦਾ ਹੁਣ ਗਰਮੀ ਦੀ ਰੁੱਤ ਆ, ਮੱਛਰ ਮੱਖੀ ਦੀ ਉਹ ਬਹੁਤ ਆ।
ਠੀਕ ਆ।
ਤੇ ਬਾਕੀ ਗਰਮੀ ਪੈਂਦੀ ਬਹੁਤ ਆ ਜੀ।
ਹਾਂਜੀ।
ਦੂਜੇ ਪੱਖਿਆਂ ਦਾ ਤਾਂ ਜੀ ਕੋਈ ਫਾਇਦਾ ਹੀ ਨਹੀਂ ਹੈਗਾ ਦੂਜੇ ਲਾਉਣ ਵਾਲਾ ਦਾ, ਜਾਂ ਆਪਾਂ ਸੱਤ ਵਾਲੇ ਲਾ ਲਈਏ ਜਾਂ ਦੂਜੇ ਲਾ ਲਈਏ।
ਠੀਕ ਆ ਜੀ।
ਉੱਥੇ ਦਾ ਕੰਮ ਇਹਨਾਂ ਨਹੀਂ ਕਰਨਾ ਜੀ।
ਠੀਕ ਆ। ਤੇ ਜਿਹੜੀ ਆਹ ਬੱਸੀਆਂ, ਇਹ ਆਪਣੇ ਛੋਟੀਆਂ ਬੱਸੀਆਂ ਜੀ ਤਿਆਰ ਕਰ ਰਹੇ ਹੋ ਇਹ?
ਹਾਂਜੀ।
ਇਹ ਕਿੰਨੀਆਂ ਬੱਸੀਆਂ ਹੁਣ ਇਸ ਟਾਈਮ ਆਪਣੇ ਕੋਲ ਹਾਜ਼ਰ?
ਇਸ ਟਾਈਮ ਜੀ ਇਹ ਸੱਤ ਕੁ ਨਗ।
ਹਾਂਜੀ।
ਪਿਛਲੇ ਸੂਏ ਵਾਲੇ ਆ।
ਹਾਂਜੀ।
ਜਿਹੜੇ ਇਦੂੰ ਅਗਲੇ ਪਿਛਲੇ ਸੂਏ ਵਾਲੇ ਸੀ 10, 11, 11 ਨਗ।
ਹਾਂਜੀ।
ਉਹ ਸਾਰੇ ਇੱਧਰ ਵਗ ਗਏ।
ਠੀਕ ਆ।
ਇਹ ਆਈ ਹੋ ਕੇ ਗੱਭਣਾਂ ਜਾਂ ਹੁਣ ਸੂਣਗੀਆਂ 2 ਮਹੀਨਿਆਂ ਨੂੰ।
ਠੀਕ ਆ। ਇਹ ਜਿਹੜੇ ਅੱਡੋ ਅੱਡੀ ਪੋਜੀਸ਼ਨ ਬਣਾਏ ਵੇ ਅੱਡੋ ਅੱਡੀ ਇਹ?
ਹਾਂਜੀ।
ਇਹ ਕਿਵੇਂ ਕਿਵੇਂ, ਇਹ ਬੱਸੀਆਂ ਆ ਗਈਆਂ?
ਇਹ ਬੱਸੀਆਂ ਆ ਗਈਆਂ ਜੀ।
ਹਾਂ, ਗੱਭਣਾਂ ਆ ਗਈਆਂ।
ਇਹ ਦੁੱਧ ਵਾਲੀਆਂ ਆ ਗਈਆਂ।
ਇਹ ਦੁੱਧ ਵਾਲੀਆਂ।
ਹੁਣ ਦੁੱਧ ਤੇ ਚੋਂ ਇੱਕ ਗਾਂ ਅੰਦਰ ਆ, ਤਿੰਨ ਗਾਂ ਗਈਆਂ, ਸਾਰੀਆਂ ਗਾਈਆਂ ਡਰਾਈ ਚੱਲਦੀਆਂ ਹੁਣ, ਸਾਰਿਆਂ ਦੀ ਫਾਰਮਾਂ ਦਾ ਸਾਡਾ ਡਰਾਈ ਫੀਡ ਆ।
ਓਕੇ। ਤੇ ਉਹ ਜਿਹੜੀ ਸਿਰੇ ਵਾਲੀ ਆ ਬਈ, ਆ ਗਿਆ ਪੋਰਸ਼ਨ?
ਉਹ ਬਸ ਹੁਣ ਡਰਾਈ ਕਰੀਆਂ ਨੇ, 15 ਕੁ ਦਿਨ ਹੋ ਗਏ।
ਉਹ ਡਰਾਈ ਕਰਤੀਆਂ?
ਉਹ ਡਰਾਈ ਕਰਤੀਆਂ।
ਇਹ ਕਿੰਨੇ ਕਿੰਨੇ ਲੀਟਰ ਵਾਲੀਆਂ ਬਾਈ ਜੀ ਇਹ?
ਇਹ ਵੀਰੇ ਸਾਰੀਆਂ ਹੀ ਮੰਨ ਵੀ ਜਿਵੇਂ ਆਹ ਗਾਂ ਉੱਠੀ ਆ।
ਹਾਂਜੀ।
ਇਹ 50 ਤੋਂ ਉੱਤੇ ਆ, ਨਾਲ ਦੀ ਵੀ 50 ਤੋਂ ਉੱਤੇ ਆ।
ਓਕੇ।
ਜਿਹੜੀ ਉਹ ਨਾਲ ਬੈਠੀ ਆ, ਉਹ 60-62 ਲੀਟਰ ਦੇ ਦਿੰਦੀ ਆ।
ਠੀਕ ਆ।
ਤੇ ਜਿਹੜੀਆਂ ਗਾਂਹ ਵਾਲੀਆਂ ਉਹ 40-40।
ਠੀਕ ਆ। ਤੇ ਜਿਹੜੇ ਬਾਈ ਟੀਕੇ ਤੁਸੀਂ ਭਰਾਉਣੇ ਹੋ, ਉਹ ਕਿਵੇਂ, ਕੀ ਗੱਲਬਾਤ, ਕਿਵੇਂ, ਕਿਹੜੇ ਕਿਹੜੇ ਭਰਾਉਣੇ ਹੁੰਦੇ, ਸਾਨੂੰ ਮਾੜਾ ਮੋਟਾ ਸੁਝਾਅ ਦੱਸ ਦਿਓ ਵੀ ਇਹਦੇ ਬਾਰੇ ਜਾਂ ਨੌਲੇਜ ਦਿਓ, ਕਿਉਂਕਿ ਅੱਜ ਕੱਲ੍ਹ ਨਵੇਂ ਫਾਰਮ ਜ਼ਿਆਦਾ ਖੁੱਲ ਰਹੇ ਆ।
ਦੇਖੋ ਵੀਰੇ, ਟੀਕਿਆਂ ਦਾ ਤਾਂ ਇਹ ਮਸਲਾ ਹੈਗਾ।
ਹਾਂਜੀ।
ਜਿਹੜੀਆਂ ਪਲੂਣਾਂ ਬੱਸੀਆਂ ਨੇ, ਉਹਨਾਂ ਦੇ ਟੀਕੇ ਵਧੀਆ ਸੈਕਸਡ ਲਾ ਲਓ ਜੀ।
ਹਾਂਜੀ। ਠੀਕ ਆ, ਸੈਕਸਡ ਸੀ ਭਰਾਉਣਾ।
ਹਾਂਜੀ, ਉਹਨਾਂ ਪਲੂਣਾਂ ਜ਼ਿਆਦੇ ਰਹਿ ਜਾਂਦੀਆਂ।
ਹਾਂਜੀ।
ਜਿਹੜੀਆਂ ਸਵਾਨ ਗਾਈਆਂ ਨੇ, ਉਹ ਸੈਕਸਡਾਂ ਤੋਂ ਘੱਟ ਰਹਿੰਦੀਆਂ।
ਹਾਂਜੀ।
ਚੱਲ ਨਵਾਂ ਬੰਦਾ ਨਾ ਪੈਸਾ ਜ਼ਿਆਦੇ ਖਰਾਬ ਕਰੇ।
ਓਕੇ।
ਤੇ ਪੁਰਾਣੇ ਬੰਦੇ ਨੂੰ ਤਾਂ ਚੱਲ ਕੁਝ ਨਹੀਂ ਹੁੰਦਾ, ਉਹ ਤਾਂ ਵਿੱਚ ਹੀ ਚਲੀ ਜਾਂਦਾ ਗਾ।
ਠੀਕ ਆ। ਇਹ ਆਪਣੀ ਬਈ ਕਿਹੜੀਆਂ ਆ ਗਈਆਂ ਇਹ ਗੱਭਣਾਂ, ਕੀ ਗੱਲਬਾਤ ਇਹਨਾਂ ਜਿਹੜੀਆਂ?
ਇਹ ਨਾ ਸਾਰੀਆਂ ਦੇ ਜੀ ਬਸ ਮੰਨ ਵੀ 2-2 ਮਹੀਨੇ ਰਹਿ ਗਏ।
ਠੀਕ ਆ, ਸੂਣ ਦੇ।
ਹਾਂ, ਸਾਰੀਆਂ ਪਲੂਣੀਆਂ, ਪਲੂਣਾਂ ਬੱਸੀਆਂ ਸੂਣੀਆਂ ਇਹ ਸਾਰੀਆਂ।
ਠੀਕ ਆ। ਤੇ ਆਜੋ ਬਾਈ, ਇੱਧਰ ਆਜੋ ਮਾੜਾ ਜਿਹਾ ਸਾਈਡ ਤੇ ਆਪਣੇ ਨਾਲ।
ਇਹਨਾਂ ਚੋਂ
ਦਿਖਾਈ ਚੱਲਦੇ ਆ। ਤੇ ਲੋ ਭਰਾ, ਚੈੱਕ ਕਰ ਸਕਦੇ ਹੋ। ਹੋਰ ਬਾਈ ਕਾਹਦੀ ਗੌਰ ਰੱਖਣੀ ਚਾਹੀਦੀ ਹੈ ਇਹਨਾਂ ਦੀ, ਵੀ ਕੀ ਡਾਕਟਰੀ ਬਾਰੇ ਵੀ ਦੱਸ ਦਿਓ ਮਾੜੀ ਮੋਟੀ ਨੌਲੇਜ, ਵੀ ਤੁਸੀਂ ਡਾਕਟਰ ਤੋਂ ਜ਼ਿਆਦਾ ਕਰਵਾਉਣਾ ਕਿ ਤੁਹਾਨੂੰ ਆਪ ਨੂੰ ਵੀ ਐਕਸਪੀਰੀਅੰਸ ਆ ਗਿਆ?
ਵੀਰੇ ਦੇਖੋ, ਕਰਦਾ ਡਾਕਟਰ ਵੀ ਆ ਕੰਮ, ਰਾਏ ਡਾਕਟਰ ਦੀ ਵੀ ਲੈਣੀ ਚਾਹੀਦੀ ਆ।
ਹਾਂਜੀ। ਓਕੇ।
ਇਹ ਕੰਮ ਉਹ ਆਪ ਵੈਸੇ ਆਪ ਵੀ ਕਰ ਲੈਂਦੇ ਆ।
ਅੱਛਾ।
ਜਿਵੇਂ ਸੋਜ ਹੋ ਗਈ, ਇਹਦੀ ਦਵਾਈ ਬੂਟੀ ਲਾ ਲੈਂਦੇ ਆ, ਜਾਂ ਜਿਵੇਂ ਮਾੜਾ ਮੋਟਾ ਬੁਖਾਰ ਬਖੂਰ ਹੋਇਆ ਉਹਦੀ ਦਵਾਈ ਬੂਟੀ ਲਾ ਲੈਂਦੇ ਆ।
ਹਾਂਜੀ। ਠੀਕ ਆ। ਠੀਕ ਆ।
ਜਾਂ ਜਿਵੇਂ ਪਤਾ ਕੀ ਗੱਲ ਆ ਜੀ, ਜੇ ਆਪਾਂ ਕਿਸੇ ਨੂੰ ਐਂ ਕਵਾਂਗੇ ਵੀ ਆ ਸਾਰਾ ਇਲਾਜ ਆਪ ਕਰ ਲਓ, ਉਹ 'ਚ ਕੀ ਗੱਲ ਆ ਨਾ ਜੀ, ਕਈ ਵਾਰਾਂ ਜਿਵੇਂ ਐਨਾਪਲਾਜ਼ਮਾ ਹੋ ਗਿਆ, ਥਲੇਰੀਆ ਹੋ ਗਿਆ, ਉਹ 'ਚ ਬੰਦੇ ਲੌਸ ਖਾ ਜਾਂਦੇ ਆ, ਉਹ ਟੀਕੇ ਆ ਉਹ ਗਲਤ ਲੱਗੀ ਜਾਂਦੇ ਆ ਤੇ ਉੱਥੇ ਪਸ਼ੂ ਦੀ ਨਹੀਂ ਗੱਲ ਬਣਦੀ, ਉਹ ਫਿਰ ਮੁੜ ਕੇ ਘਾਟੇ ਦਾ ਲੋਸ ਵਾਲਾ ਕੰਮ ਹੀ ਹੋ ਜਾਂਦਾ।
ਹੂੰ। ਹਾਂਜੀ। ਠੀਕ ਆ। ਠੀਕ ਆ। ਹਾਂਜੀ। ਠੀਕ ਆ। ਹੁਣ ਟੋਟਲ ਵੀਰੇ ਆਪਣੇ ਕੋਲ ਗਾਵਾਂ ਕਿੰਨੀਆਂ ਸਾਰੀਆਂ ਤੁਹਾਡੇ ਕੋਲ?
ਮੇਰੇ ਕੋਲ ਵੀਰੇ 3 ਕੁ ਮੱਝਾਂ ਨੇ ਤੇ ਵਿੱਚ ਹੀ ਗਾਈਆਂ 40 ਕੁ ਨਾਗ ਆ ਵੀਰੇ।
40 ਕਿੰਨਾ। ਇਹਨਾਂ ਤੋਂ ਸੇਲ ਸੂਲ ਵੀਰੇ ਕੋਈ ਕਰਦੇ ਹੁੰਦੇ ਤੁਸੀਂ?
ਵੀਰੇ ਜਿਵੇਂ ਅਸੀਂ 35 ਕੁ ਨਾਗ ਹੀ ਰੱਖਣੇ ਹੁੰਦੇ ਆ, ਤੇ ਜਦੋਂ 35 ਤੋਂ ਵਧਣ ਲੱਗਦੀਆਂ ਉਦੋਂ ਸੇਲ ਕਰ ਦਾਂਗਾ।
ਹਾਂਜੀ। ਠੀਕ ਆ।
ਤੇ ਐਤਕੀ ਜਿਵੇਂ 10 ਗਾਈਆਂ ਸਾਡੇ ਕੋਲੇ ਵਧਣਗੀਆਂ, ਯਾਨੀ ਕਿ 10 ਗਾਈਆਂ ਸੇਲ ਕਰਾਂਗੇ ਤੇ ਉਹ ਫਿਰ ਉਸੇ ਹਿਸਾਬ ਨਾਲ ਹੀ 10 ਬੱਸੀਆਂ ਜੰਮ ਪਈਆਂ ਤਾਂ 10 ਬੈੜਾਂ ਇਧਰੋਂ ਸੇਲ ਕਰ ਦਿੰਦੇ ਆ।
ਹਾਂਜੀ। ਠੀਕ ਆ। ਹਾਂਜੀ। ਓਕੇ, ਵੀ ਉਹ ਦਾਇਰੇ 'ਚ ਰੱਖਿਆ ਵਾ ਕੰਮ ਆਪਣਾ।
ਹਾਂਜੀ ਹਾਂ, ਦਾਇਰੇ 'ਚ 35 ਕੁ ਪਸ਼ੂਆਂ ਦੀ ਐ ਜੀ, ਫਿਰ ਉਹੀ ਹਿਸਾਬ ਨਾਲ ਲੇਬਰ ਵੀ ਟਿਕੀ ਰਹਿੰਦੀ ਆ ਤੇ ਆਪ ਨੂੰ ਵੀ ਸੌਖਾ ਰਹਿੰਦਾ, ਨਹੀਂ ਫਿਰ ਗਾਹ ਜਿਹਾ ਬਾਹਲਾ ਬਣ ਜਾਂਦਾ ਗਾ।
ਠੀਕ ਆ। ਹਾਂਜੀ। ਠੀਕ ਆ, ਨਹੀਂ ਸਾਰਾ ਕੁਝ ਸੈਟਿੰਗ ਹੋ ਜਾਂਦਾ, ਸੈਟਿੰਗ ਨਹੀਂ ਚੱਲਦਾ।
ਹਾਂ
ਠੀਕ ਹੈ। ਇਹ ਮੱਝਾਂ ਆ ਗਈਆਂ ਜੀ ਆਪਣੀਆਂ।
ਹਾਂਜੀ।
ਠੀਕ ਆ। ਇਹ ਮੱਝਾਂ ਦਾ ਫਾਰਮ, ਇਹ ਘਰ ਦੀਆਂ ਜੀ ਆਪਣੀਆਂ?
ਨਹੀਂ ਜੀ, ਮੱਝਾਂ ਅਸੀਂ ਸੇਲ ਵਾਸਤੇ ਲੈਂਦੇ ਹਾਂ।
ਹੂੰ। ਅੱਛਾ, ਸੇਲ ਦਾ ਵੀ ਨਾਲ ਕੰਮ?
ਹਾਂ ਹਾਂ, ਸੇਲ ਦਾ ਮੱਝਾਂ ਦਾ ਨਾਲ ਕਰੀ ਜਾਂਦੇ ਹਾਂ। ਵੈਸੇ ਸਿਆਲ 'ਚ ਤਾਂ ਗਾਈਆਂ ਦਾ ਵੀ ਕਰਦੇ ਹਾਂ।
ਲੋ ਭਰਾ। ਅੱਛਾ, ਹੁਣ ਜੇ ਕਿਸੇ ਨੂੰ ਮੱਝ ਚਾਹੀਦੀ ਆ ਤਾਂ ਦੇ ਦੋਗੇ?
ਹਾਂਜੀ, ਕਿਸੇ ਨੂੰ ਚਾਹੀਦੀ ਹੋਈ ਤਾਂ ਦੇ ਦਿਆਂਗੇ,
ਠੀਕ ਆ, ਜਿਹੜੀ ਮਰਜ਼ੀ ਲੈ ਸਕਦਾ ਜੀ।
ਜਿਹੜੀ ਮਰਜ਼ੀ ਲੈ ਲਾਂਗੇ।
ਲੋ ਭਰਾ, ਮੱਝਾਂ ਟੌਪ ਟੌਪ ਦੀਆਂ ਬਾਈ ਕੋਲ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਆ ਬੈਠੀ ਲੋ ਜੀ, ਬੂਰੀ ਵੀ ਬੈਠੀ ਹੈ ਜੀ, ਇਹ ਵੀ ਸੇਲ ਆ?
ਬੂਰੀ ਵੀ ਸੇਲ ਵਾਲੀ ਹੈ ਜੀ।
ਠੀਕ ਆ।
ਉਹ ਪਹਿਲੀਆਂ ਨਹੀਂ ਦੋਨੇ ਸੇਲ ਵਾਲੀਆਂ, ਆਹ ਜਿਹੜੀ ਆਹ ਲਾਈਨ ਬੈਠੀ ਆ ਇਹ ਗਾਂਆਂ ਦੀ ਸੇਲ ਵਾਲੀ।
ਹਾਂਜੀ। ਹਾਂਜੀ। ਇਹ ਵੀ ਸੇਲ ਆ ਜੀ?
ਨਹੀਂ, ਇਹ ਸੇਲ ਸੋਚਾਂਗੇ ਇਹਨਾਂ ਬਾਰੇ, ਕੋਈ ਬੰਦਾ ਜੇ ਕੋਈ ਚੰਗੀ ਕੀਮਤ ਵਾਲਾ ਹੋਇਆ ਤਾਂ।
ਠੀਕ ਆ। ਠੀਕ ਆ।
ਨਹੀਂ ਨਹੀਂ
ਠੀਕ ਆ। ਲੋ ਭਰਾ, ਬਾਈ ਕਹਿੰਦਾ ਸੇਲ ਵੀ ਕਰ ਦਿੰਦੇ ਆਪਾਂ ਹਨਾ, ਤੇ ਚੈੱਕ ਕਰ ਸਕਦੇ ਹੋ। ਤੇ ਆ ਬਾਈ ਦਾ ਸੇਲ ਦਾ ਵੀ ਕੰਮ ਨਾਲ, ਤੇ ਜਿਹੋ ਜੀ ਮਰਜ਼ੀ ਬਾਈ ਤੋਂ ਰਾਏ ਵੀ ਲੈ ਸਕਦੇ ਹੋ, ਬਾਈ ਦਾ ਨੰਬਰ ਵੀ ਸਕਰੀਨ ਤੇ ਲਾਵਾਂਗੇ। ਬਾਈ ਹੋਰ ਕੋਈ ਸੁਝਾਅ ਦੇ ਦਿਓ ਸਾਨੂੰ ਇਹਦੇ ਬਾਰੇ ਦਰਸ਼ਕਾਂ ਨੂੰ, ਕੀ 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 ਕਾਹਦੀ ਕਾਹਦੀ ਗੌਰ ਰੱਖਣੀ ਚਾਹੀਦੀ ਹੈ?
ਬਾਈ ਜੀ, ਪਤਾ ਕੀ ਗੱਲ ਆ, ਗਰਮੀ 'ਚ ਤਾਂ ਜਿੰਨੀਆਂ ਬੰਦਾ ਗੌਰਾਂ ਰੱਖ ਲੇ ਉਨੀਆਂ ਹੀ ਚੰਗੀ।
ਠੀਕ ਆ।
ਯਾਨੀ ਕਿ ਕੋਈ ਬੰਦਾ ਇਹ ਨਾ ਕਹੇ ਵੀ ਫਾਰਮ ਕਰਕੇ ਮੈਂ ਯਾਨੀ ਕਿ ਘੁੰਮਣ ਵਗ ਜਾਂ 10 ਦਿਨ ਜਾਂ ਇਹ ਕਰਨ ਵਗ ਜਾਂ।
ਹੂੰ। ਠੀਕ ਆ। ਹੂੰ।
ਚੀਜ਼ ਬਹੁਤ ਚੰਗੀ ਆ ਫਾਰਮ, ਪਰ ਰਹਿਣਾ ਇਹਨਾਂ ਦੇ ਕੋਲੇ ਹੀ ਪੈਣਾ।
ਹੂੰ। ਠੀਕ ਆ। ਕਿਉਂਕਿ ਜੇ ਆਪਾਂ ਸੋਚੀਏ ਵੀ ਇਕੱਲੀ ਲੇਬਰ ਕੰਮ ਕਰ ਦੂ, ਲੇਬਰ ਤੇ ਨਹੀਂ।
ਦੇਖੋ ਜੀ, ਲੇਬਰ ਵੀ ਕੰਮ ਕਰਦੀ ਆ, ਪਰ ਆਪਦੀ ਗੌਰ ਤਾਂ ਆਪਦੀ ਆ।
ਸਹੀ ਗੱਲ ਹੈ, ਕਹਿ ਕੇ ਕਰਾਉਣਾ ਪੈਂਦਾ।
ਕਹਿ ਕੇ ਕਰਾਉਣਾ ਵੀ ਪੈਂਦਾ, ਆਪ ਵੀ ਬਥੇਰਾ ਕਰਦੇ ਆ, ਪਰ ਕਈ ਵਾਰਾਂ ਕੰਮ ਵਾਲੇ ਬੰਦੇ ਨੂੰ ਨਹੀਂ ਵੀ ਨਿਰਖ ਪਰਖ ਹੁੰਦੀ।
ਹੂੰ। ਓਕੇ।
ਇਹ ਗੱਲਾਂ ਬਹੁਤ ਦੇਖਣ ਦੀਆਂ ਹੁੰਦੀਆਂ ਨੇ।
ਠੀਕ ਆ।
ਹਾਂਜੀ।
ਲੋ ਭਰਾ, ਵੈਸੇ ਸਿਆਣੇ ਦੀ ਕਹਾਵਤ ਆ, ਕਹਿੰਦੇ ਹੁੰਦੇ ਨਹੀਂ ਬੱਤੀਆਂ 33 ਹਨਾ, ਆਪ ਤੋਂ ਬਿਨਾ ਕੋਈ ਹੱਲ ਨਹੀਂ ਹੈਗਾ ਜੀ ਹਨਾ, ਕਿਉਂਕਿ ਗੌਰ ਰੱਖਣੀ ਪੈਂਦੀ ਆ। ਲੋ ਭਰਾ, ਇਹ ਜਰਸੀ ਗਾਂ ਪਕਾਊਗਾ ਜੀ?
ਨਹੀਂ, ਇਹ ਨਹੀਂ।
ਠੀਕ ਹੈ। ਹਾਂਜੀ ਬਾਈ ਜੀ, ਇਹ ਸ਼ੈੱਡ ਬਾਰੇ ਦੱਸੋ ਜੀ ਮਾੜੀ ਜਾਣਕਾਰੀ।
ਇਹ ਜੀ ਸ਼ੈੱਡ ਮਤਲਬ ਪਹਿਲਾਂ ਤਾਂ ਅਸੀਂ ਉਹ ਪਹਿਲਾਂ ਪਾਇਆ ਸੀਗਾ।
ਓਕੇ।
ਉਹ ਸੀਗਾ ਸਾਡਾ 70-45 ਦਾ।
ਹਾਂਜੀ, ਠੀਕ ਆ।
ਤੇ ਇਹਦੋਂ ਬਾਅਦ ਫਿਰ ਆਹ ਪਾਇਆ, ਜਗ੍ਹਾ ਘਟ ਗਈ।
ਹਾਂਜੀ।
ਯਾਨੀ ਕਿ ਇੰਨੀ ਕੁ ਜਗ੍ਹਾ ਕਵਰ ਕਰਨ ਤੇ 8 ਲੱਖ ਰੁਪਈਆ ਖਰਚਾ ਆਇਆ ਸੀ।
ਉਰਲੇ ਉਰਲੇ।
ਹਾਂਜੀ।
ਤੇ ਬਾਈ ਸੱਚ ਲੋਨ ਲੂਣ ਵੀ ਹੋ ਜਾਂਦਾ ਵੀਰੇ ਯਾਰ ਇਹਦੇ ਤੇ?
ਵੀਰੇ ਅਸੀਂ ਤਾਂ ਨਹੀਂ ਲਿਆ, ਹੋ ਸਾਰਾ ਕੁਝ ਜਾਂਦਾ।
ਹੋ ਸਾਰਾ ਕੁਝ ਜਾਂਦਾ।
ਹੋ ਸਾਰਾ ਕੁਝ ਜਾਂਦਾ।
ਠੀਕ ਆ, ਤੁਸੀਂ ਸਟੈਪ ਬਾਈ ਸਟੈਪ ਬਾਈ ਚੱਲਿਓ।
ਹਾਂ ਵੀਰੇ, ਪਤਾ ਕੀ ਚੱਕਰ ਆ?
ਹਾਂਜੀ।
ਦੇਖ, ਆਪਾਂ ਕਿਸੇ ਭਰਾ ਨੂੰ ਇਹ ਗੱਲ ਨਹੀਂ ਕਹਿੰਦੇ ਵੀ ਲੋਨ ਨਹੀਂ, ਲੋਨ ਬਹੁਤ ਚੰਗੀ ਚੀਜ਼ ਆ, ਪਰ ਜਦੋਂ ਆਪਣੇ ਕੋਲੇ ਇਕੱਠੇ ਪੈਸੇ ਆਏ ਨੇ ਨਾ ਸਾਡੇ ਜ਼ਿਮੀਂਦਾਰਾਂ ਕੋਲੇ, ਅਸਲ ਗੱਲ ਸਾਡੇ ਜ਼ਿਮੀਂਦਾਰਾਂ ਦੀ ਆ।
ਹੂੰ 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 ਓਕੇ,
ਉਹ ਲੋਨ ਵਾਲੇ ਪੈਸੇ ਅੱਧੇ ਖਰਾਬ ਦੂਜੇ ਪਾਸੇ ਕਰਨ ਲੱਗ ਜਾਂਦੇ ਆ। ਕੋਈ ਗੱਡੀ ਲੈ ਲੈਂਦਾ, ਕੋਈ ਟਰੈਕਟਰ ਲੈ ਲੈਂਦਾ ਗਾ, ਉਹ ਕੋਈ ਕੋਠੀ ਪਾ ਲੈਂਦਾ।
ਸਹੀ ਗੱਲ। ਕੋਈ ਕੋਠੀ ਪਾ ਲੈਂਦਾ।
ਉਹ ਜਿਹੜੇ ਕੰਮ ਨੂੰ ਆਪਾਂ ਪੈਸੇ ਲਏ ਆ, ਉਹ ਆਪਾਂ ਉਸ ਪਾਸੇ ਨਹੀਂ ਲਾਉਂਦੇ ਫਿਰ।
ਹੂੰ ਠੀਕ ਹੈ,
ਉਹਦਾ ਆਪਾਂ ਨੂੰ ਇੰਨੀ ਦਲੇਰੀ ਹੋ ਜਾਂਦੀ, ਆਪਣੇ ਅਕਾਊਂਟ 'ਚ ਪੈਸੇ ਆ ਗਏ।
ਸਹੀ ਗੱਲ ਹੈ ਜੀ।
ਇਹ 'ਚ ਵਿੱਚ ਭਰਾ ਐਂ ਮੰਨ ਲੈਂਦੇ ਆ ਵੀ ਗੁੱਸਾ ਮੰਨ ਲੈਂਦੇ ਆ, ਇਹ 'ਚ ਗੁੱਸਾ ਕਰਨ ਦੀ ਗੱਲ ਨਹੀਂ ਗੀ।
ਅੱਛਾ ਜੀ, ਠੀਕ ਆ।
ਫਿਰ ਮੁੜ ਕੇ ਆਪਾਂ ਜੋ ਆਪਾਂ ਨੂੰ ਸਹੀ ਗਾਈਆਂ ਨਾਲ ਲਈਆਂ ਗਈਆਂ, ਆਪਾਂ ਕਿਸ਼ਤ ਕਿੱਥੋਂ ਮੋੜਾਂਗੇ ਲੋਨ ਦੀ?
ਹੂੰ ਸਹੀ ਗੱਲ ਹੈ ਜੀ, ਸਹੀ ਗੱਲ।
ਮੋੜਨੀ ਤਾਂ ਪੈਣੀ ਆ, ਸਰਕਾਰ ਨੇ ਤਾਂ ਆਪਾਂ ਨੂੰ ਕੋਈ ਜਾਂ ਜ਼ਮੀਨ ਤੇ ਦਊ ਜਾਂ ਕੋਈ ਹੋਰ ਕਰੂਗੀ।
ਠੀਕ ਆ।
ਹੁਣ ਤਾਂ ਵੈਸੇ ਆਧਾਰ ਕਾਰਡ ਤੇ ਵੀ ਦੇਈ ਗਏ ਆ ਪਹਿਲਾਂ 1.5 ਲੱਖ ਰੁਪਈਆ ਮੇਰੇ ਹਿਸਾਬ ਨਾਲ, ਤੇ ਉਹ ਕੁਛ ਤਾਂ ਕਰਨਾ ਹੀ ਪੈਣਾ ਨਾ।
ਹਾਂਜੀ ਹਾਂਜੀ ਹਾਂਜੀ। ਤੇ ਜਗ੍ਹਾ ਵੀਰੇ ਸਾਰੀ ਕਿੰਨੀ ਹੈ ਤੁਹਾਡੀ ਇੱਥੇ ਟੋਟਲ ਇਧਰ ਬਾਹਰ ਬਾਹਰ?
ਇਹ 3 ਕੁ ਕਨਾਲਾਂ ਜਗ੍ਹਾ ਜੀ।
3 ਕਨਾਲ।
ਹਾਂਜੀ।
ਠੀਕ ਆ। ਤੇ ਇਧਰਲੀ ਸਾਈਡ ਜਿਹੜੀ ਹੈ ਖਾਲੀ ਰੱਖੀ ਬੈਠੇ ਵੀਰੇ ਆਪਣੇ ਇਹ?
ਇਹ ਪੱਠਿਆਂ ਪੁੱਠਿਆਂ ਨੂੰ ਆ ਜੀ, ਹੁਣ ਕਿਹੜਾ ਚਾਰ ਚੱਪਾ ਪਾ ਕੇ ਹਟੇ ਆ।
ਓਕੇ, ਅੱਛਾ। ਤੇ ਸੱਚ ਇਹਨੂੰ ਜ਼ਿਆਦਾ ਕੀ ਪਾਉਣੇ ਤੁਸੀਂ ਅੱਜ ਕੱਲ੍ਹ?
ਇਹਦਾ
ਅਚਾਰ ਵੀ ਵਿਖਾ ਦਿਓ ਜੀ।
ਮੱਕੀ ਦੀ ਸੈਲੀ ਜੀ ਚੱਲਦਾ ਜੀ।
ਸੈਲਜ ਕਿੰਨੇ ਕਿੱਲੇ ਬੀਜੇ ਸੀ ਵੀਰੇ ਤੁਸੀਂ?
ਮੇਰੇ ਕੋਲੇ ਆਪਦੇ ਕੋਲ 4 ਕਿੱਲੇ ਪੈਲੀ ਹੈ ਵੀਰੇ, ਉਨੀ ਕੁ ਬੀਜ ਦਾ, ਤੇ ਬਾਕੀ ਆਲੂ ਵਾਲਾ ਮੁੱਲ ਲੈ ਲੈਂਦੇ ਆ।
ਓਕੇ, ਅੱਛਾ, ਠੀਕ ਆ। ਆਹ ਵੀ ਅਚਾਰ ਪਾਇਆ ਵਾ ਇੱਕ ਹਨਾ, ਆਲੂ ਵਾਲਾ ਪਾਇਆ ਵਾ ਇਹ ਜਿਹੜਾ ਹੁਣ ਮੱਕੀ ਵਾਲਾ ਉਹ ਹੁਣ ਪਾਇਆ ਉਧਰਲਾ।
ਹਾਂ ਵੀ, ਆਲੂ ਵਾਲਾ ਉਹ ਵੀ। ਹਾਂ ਉਧਰ।
ਠੀਕ ਆ। ਤੇ ਇਹ ਬਾਈ ਸਰ ਇਹਦੇ ਬਾਰੇ ਨੌਲੇਜ ਦਵੋਗੇ ਵੀ ਢੱਕ ਢੁੱਕ ਕੇ ਕਿੰਨਾ ਕੁ ਟਾਈਮ ਰੱਖਣਾ ਚਾਹੀਦਾ, ਜੇ ਤੁਸੀਂ ਤੁਹਾਨੂੰ ਐਕਸਪੀਰੀਅੰਸ ਆ ਤੁਹਾਨੂੰ ਬਹੁਤ ਟਾਈਮ ਦਾ?
ਵੀਰੇ ਦੇਖੋ, 40 ਦਿਨ ਤਾਂ ਜ਼ਰੂਰੀ ਇਹਨੂੰ ਠਰ ਜਾਣਾ ਚਾਹੀਦਾ ਕੇਰਾਂ।
ਓਕੇ ਓਕੇ, ਠੀਕ ਆ।
ਤੇ ਬਾਕੀ ਫਿਰ ਐ ਜੀ ਚਾਰ ਪਾਉਣਾ ਤਾਂ ਸਮਾਰ ਕੇ ਲਤੜੋ ਇਹਨੂੰ ਚੰਗੀ ਤਰ੍ਹਾਂ।
ਹੂੰ ਓਕੇ,
ਸਾਡੇ ਤਾਂ ਅਸੀਂ ਤਾਂ ਬਾਹਲੀ ਸੋਧ ਨਾ ਪਾਉਂਦੇ ਨਾ ਰੇਤਾ ਰਾਵਾ, ਅਸੀਂ ਤਾਂ ਭੋਰਾ ਨਹੀਂ ਡਾਲ ਦਿੰਦੇ।
ਠੀਕ ਆ, ਪੂਰੀ ਸੰਭਾਲ ਆ।
ਤੇ
ਤੇ ਬਾਈ ਸੱਚ ਇਹਦੇ 'ਚ ਹੋਰ ਕੀ ਪਾਉਣਾ ਚਾਹੀਦਾ ਅੱਜ ਆਪਣੇ ਅਚਾਰ ਵਿੱਚ?
ਚਾਰ ਚੀਜ਼ ਅਸੀਂ ਤਾਂ ਕਿਤੇ ਕੁਛ ਨਹੀਂ ਪਾਇਆ।
ਹੂੰ
ਤੇ ਵੈਸੇ ਸਾਡੇ ਫਾਰਮ ਵਾਲੇ ਬਹੁਤ ਭਰਾ ਦਵਾਈ ਵੀ ਛਿੜਕਦੇ ਆ ਉੱਲੀ ਰੋਗਾਂ ਵਾਲੀ ਜਾਂ ਕਿਵੇਂ ਵੀ ਕਰਦੇ ਆ।
ਠੀਕ ਆ। ਹੂੰ
ਤੇ ਹੁਣ ਮੀਂਹਾਂ ਦਾ ਪੈਂਦਾ ਤੇ
ਹਾਲੇ ਤੁਹਾਡੇ ਕੋਲ ਪਰ ਵਾਲਾ ਅਚਾਰ ਪਿਆ ਜੀ?
ਪਰ ਵਾਲਾ ਚਾਰ ਪਿਆ।
ਠੀਕ ਆ।
ਪਰ ਵਾਲੇ ਦੀ ਵੀ ਸਾਡੀ ਇੰਨੀ ਕੁ ਜ਼ਿਆਦਾ ਸਫਾਈ ਆ, ਤੁਹਾਨੂੰ ਮੈਂ ਦਿਖਾਉਣਾ ਵਾ।
ਹਾਂਜੀ, ਚਲੋ।
ਤੇ ਮਨ ਵੀ ਬਹੁਤ ਜ਼ਿਆਦਾ ਇਹ ਗੱਲਾਂ ਰੱਖਣ ਦੀ। ਹੁਣ ਮੀਂਹ 5 ਦਿਨ ਹੋ ਗਏ ਆਪਣੇ ਲਗਾਤਾਰ ਪੈਂਦਿਆਂ ਨੂੰ, ਵਿੱਚ ਬੰਦੇ ਨਾ ਉਵੇਂ ਹੀ ਪੜ ਪੜ ਉਹਨੂੰ ਸਿੱਟੀ ਜਾਂਦੇ ਆ।
ਹਾਂਜੀ, ਓਕੇ,
ਉੱਥੇ ਗਾਈਆਂ ਬਿਮਾਰ ਹੋਣ ਦੇ ਲੱਛਣ ਬਹੁਤ ਜ਼ਿਆਦਾ ਆ ਜੀ।
ਠੀਕ ਆ,
ਨਾ ਟੋਏ ਚੋਂ ਪਾਣੀ ਨਿਕਲਦਾ, ਨਾ ਉਹ ਹੁੰਦਾ ਗਾ।
ਠੀਕ ਆ।
ਉਹ ਬਹੁਤ ਵੱਡੀ ਸਮੱਸਿਆ।
ਅਸਾਂ ਹੇਠਾਂ ਤੂੜੀ ਪਾਉਣੇ ਵੀਰੇ ਹੈ?
ਹੇਠਾਂ ਤੂੜੀ ਜੀ ਆਏ ਆ, ਮਾੜਾ ਮੋਟਾ ਜਿਹੜਾ ਗਿੱਲਾ ਹੁੰਦਾ ਗਾ, ਤੂੜੀ ਖਿੱਚ ਲੈਂਦੀ ਆ ਫਿਰ।
ਹਾਂ, ਓਕੇ। ਲਓ ਭਰਾ, ਸਹੀ ਗੱਲ ਆ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਲਓ ਜੀ, ਤੇ ਪਰ ਵਾਲਾ ਚਾਰ ਆ ਵੀਰੇ ਹੈ?
ਹਾਂ, ਇਹ ਪਰ ਵਾਲਾ ਜੀ।
ਲਓ ਜੀ, ਠੀਕ ਆ। ਲਓ ਭਰਾ, ਸਹੀ ਗੱਲ ਆ, ਜ਼ੂਮ ਕਰਕੇ ਦਿਖਾ, ਉਵੇਂ ਹੀ ਪਿਆ ਵੀਰੇ।
ਸਮਾਰ ਕੇ ਪੱਟੋ ਜੀ, ਪਤਾ ਕੀ ਗੱਲ ਆ, ਇਹ ਜੋ ਚਾਰ ਚੂਰ ਪੱਟਣ ਚ ਹੁੰਦਾ ਹੈਗਾ ਕੰਮ, ਅੱਧੇ ਤਾਂ ਭਰਾ ਚਾਰ ਪੱਟਣ ਚ ਹੀ ਘਾਟਾ ਖਾਈ ਜਾਂਦੇ ਆ।
ਹਾਂ, ਓਕੇ।
ਉਹ ਟੋਕਰਾ ਪੱਟ ਲਿਆ, ਖਰਾਬ ਸਿੱਟਤਾ, ਟੋਕਰਾ ਪੱਟਤਾ, ਖਰਾਬ ਸਿੱਟਤਾ, ਉਹ ਚ ਗੱਲਾਂ ਬਹੁਤ ਬਣ ਜਾਂਦੀਆਂ ਨੇ।
ਹਾਂ, ਠੀਕ ਆ।
ਉੱਲੀ ਵੀ ਬਣਦੀ ਆ।
ਹਾਂ।
ਤੇ ਚਾਰ ਵੀ ਖਰਾਬ ਹੁੰਦਾ ਗਾ।
ਠੀਕ ਆ। ਤੇ ਜੱਜ ਬਾਈ, ਹੁਣ ਅੱਜ ਕੱਲ੍ਹ ਚਾਰ ਦਾ ਮੌਸਮ ਚੱਲਦਾ ਵੀ, ਹੇਠਾਂ ਪਹਿਲਾਂ ਤੂੜੀ ਪਾਉਣੇ ਤੁਸੀਂ ਸਾਰੇ?
ਅਸੀਂ ਥੋੜੀ ਥੋੜੀ ਜਿਹੀ ਥੱਲੇ ਟਰਾਲੀਆਂ ਲਾਹੁਣ ਤੋਂ ਪਹਿਲਾਂ ਥੋੜੀ ਥੋੜੀ ਸੱਟ ਲੈਣ, ਨਾਲ ਤਾਂ ਰੇਤਾ ਰਾਵਾ ਨਹੀਂ ਟਰੈਟ ਪੱਟਦੇ।
ਓਕੇ।
ਤੇ ਨਾਲੇ ਫਿਰ ਥੱਲੇ ਤੂੜੀ ਮਾੜਾ ਮੋਟਾ ਪਾਣੀ ਪੂਣੀ ਜਾਂ ਖਿੱਚੀ ਜਾਂਦੀ ਰਹਿੰਦੀ ਆ।
ਠੀਕ ਆ। ਲਓ ਭਰਾ। ਹਾਂਜੀ ਬਾਈ, ਆਹ ਬੂਰੀ ਮੱਝ ਬਾਰੇ ਦੱਸੋ ਜੀ, ਇਹ ਕਿੰਨੇ ਟਾਈਮ ਦੀ ਗੱਭਣ ਗੁੱਭਣ, ਕੀ ਗੱਲਬਾਤ ਆ ਜੀ?
ਇਹ ਬੂਰੀ ਮੱਝ ਜੀ 10 ਦਿਨ ਰਹਿੰਦੇ ਆ ਬਾਕੀ ਹਲੇ ਇਹਦੇ।
ਹਾਂਜੀ।
ਹਫਤਾ ਵੀ ਲੈ ਸਕਦੀ, 10 ਦਿਨ ਵੀ ਲੈ ਸਕਦੀ ਆ।
ਠੀਕ ਆ।
ਤੇ 15 ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਜੀ।
ਠੀਕ ਆ।
ਤੇ ਇਹ ਮਤਲਬ ਵੀ 18-19 ਕਿਲੋ ਵੀ ਦੇ ਸਕਦੀ ਆ।
ਠੀਕ ਆ।
ਤੇ ਇਹ 15 ਦੀ ਵੀ ਰਹਿ ਸਕਦੀ ਆ ਜੀ।
ਓਕੇ। ਤੇ ਰੇਟ ਰੂਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਜੀ ਫੋਨ ਤੇ ਕਰਾਂਗੇ।
ਠੀਕ ਆ।
ਹੋਊਗਾ ਚੰਗਾ ਜੀ।
ਠੀਕ ਆ।
ਦੇਖ, ਆਪਾਂ ਕਿਸੇ ਨੂੰ ਐ ਨਹੀਂ ਕਹਿੰਦੇ।
ਠੀਕ ਆ।
ਵੀ ਘੱਟ ਰੇਟ ਤੇ ਤਾਂ ਮਹਿੰ ਨਹੀਂ ਵਾਲੀ ਹੈਗੀ, ਤੁਸੀਂ ਵੀ ਦੇਖੋ।
ਠੀਕ ਆ, ਹਾਂਜੀ।
ਵੀਡੀਓ ਬਣਾਉਂਦੇ ਹੋ, ਦੇਖਦੇ ਹੋ।
ਹਾਂਜੀ, ਹਾਂਜੀ।
ਤੇ ਜੇ ਚੰਗਾ ਰੇਟ ਮਿਲ ਗਿਆ ਤਾਂ ਦੇਵਾਂਗੇ।
ਲੋ ਭਰਾ, ਤੋਰ ਦੋ। ਲਓ ਜੀ, ਚੈੱਕ ਕਰ ਸਕਦੇ।
ਗੋਹਾ ਕਰ ਲੈਣ ਪੁੱਤ ਗੋਹਾ। ਇੱਧਰ ਨੂੰ ਤੋਰੀਂ ਅੰਦਰ ਨੂੰ।
ਤੋਰ ਦੋ ਪਤਾ ਤੈਨੂੰ ਕੀ ਗੱਲ, ਗੋਹਾ ਕਰ ਲਾਂ ਚੱਲ। ਲਓ ਜੀ, ਝੋਟੀ ਚੰਗੀ ਆ। ਬਾਈ ਕਹਿੰਦਾ ਇੱਕ ਆਪਾਂ ਮੱਝ ਸੇਲ ਕਰ ਦਾਂਗੇ, ਠੀਕ ਹੈ ਨਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਨਾ, ਕਿਉਂਕਿ ਨੌਲੇਜ ਮਿਲਦੀ ਰਹਿੰਦੀ ਹੈ ਕੰਮ ਦੀ। ਹੱਕ ਦੇ ਮੜੇ ਦਾ। ਲਓ ਜੀ, ਚੰਗਾ ਕੱਦ ਬੈਡਾ। ਲਓ ਜੀ, ਕਿੰਨਾ ਟਾਈਮ ਦੱਸਿਆ ਜੀ ਰਹਿੰਦਾ ਜੀ ਇਹਦਾ?
ਇਹਦਾ 7 ਤੋਂ 10 ਦਿਨ ਲੈ ਜੂ।
ਠੀਕ ਆ। ਲੈ ਚਲੋ ਬਾਈ, ਬਾਹਰ, ਬਾਹਰ ਹੀ ਲੈ ਚੱਲ, ਬਾਹਰ ਹੀ ਲੈ ਚੱਲ, ਖੜਕਾ ਹੁੰਦਾ ਨਾਲੇ ਚੰਗੀ ਤਰ੍ਹਾਂ ਵਿਖਾ ਦਾਂਗੇ। ਹਾਂ, ਬਾਹਰ ਲੈ ਚੱਲ। ਲਓ ਜੀ, ਚੈੱਕ। ਕੱਦ ਕਾਠ ਚੰਗਾ, ਸੋਹਣੀ ਸੁਨੱਖ ਪੁਣਾ, ਟੌਪ ਕੁਆਲਿਟੀ ਦੀ ਮੱਝ ਆ। ਬਾਈ ਕਹਿੰਦਾ ਜੇ ਕਿਸੇ ਨੇ ਲੈਣੀ ਆ ਤਾਂ ਖੁੱਲ੍ਹਾ ਜਿਹਾ ਹੀ ਮੁੱਲ ਹੋਊ ਇਹਦਾ, ਠੀਕ ਹੈ ਨਾ, ਇਹ ਨਹੀਂ ਵੀ ਘੱਟ ਚ ਦੇ ਦੇਣੇ। ਤੇ ਇਹਦਾ ਬਾਈ ਕਹਿੰਦਾ ਆਪਾਂ ਚੱਲ ਸੇਲ ਕਰ ਦਾਂਗੇ, ਹਨਾ। ਤੁਹਾਨੂੰ ਵਿਖਾ ਰਹੇ ਆ। ਮੋੜ ਲਓ ਜੀ, ਮੋੜ ਲਓ। ਲਓ ਜੀ, ਚੰਗਾ ਕੱਦ ਬੈੱਡ, ਸੋਹਣੀ ਸੁਨੱਖੀ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਕਰਮ ਵਾਲੀ ਦੇ ਦਿਨ ਪਏ ਆ। ਕੋਈ ਗੱਲ, ਮੋੜ ਲਓ ਭਰਾ, ਕੋਈ ਨਾ। ਲਓ ਜੀ, ਥੋੜਾ ਡਰ ਜਾਂਦੀ ਕੈਮਰੇ ਤੋਂ, ਲਿਆਓ। ਲਓ ਜੀ, ਲਓ ਜੀ। ਬਾਕੀ ਬਾਈ ਜੀ ਕਹਿੰਦੇ ਇਹਨਾਂ ਚੋਂ ਗਾਵਾਂ ਵੀ ਸੇਲ ਕਰਨੀਆਂ। ਤੇ ਹਾਲੇ ਬਾਈ ਕਿੰਨਾ ਕੁ ਟਾਈਮ ਪਿਆ ਤੁਹਾਡੇ ਹਿਸਾਬ ਨਾਲ ਇਹਨਾਂ ਦਾ ਗਾਵਾਂ ਦਾ?
ਗਾਈਆਂ ਦੇ ਜੀ ਡੇਢ ਡੇਢ ਮਹੀਨਾ ਮੰਨ ਕੇ ਚੱਲੇ।
ਇਹਨਾਂ ਦਾ?
ਹਾਂ, ਇੱਕ ਗਾਂ ਦੇ 10 ਦਿਨ ਰਹਿੰਦੇ ਆ।
ਹਾਂਜੀ।
ਤੇ ਦੂਜੀਆਂ ਸਾਰੀਆਂ ਡੇਢ ਡੇਢ ਮਹੀਨੇ ਪਿਆ।
ਉਹ ਤੁਹਾਡੇ ਨਾਲ ਕਾਲ ਕਰ ਸਕਦੇ ਆ?
ਹਾਂ।
ਜਿਸ ਕਿਸੇ ਵੀਰ ਨੂੰ ਫਾਰਮ ਵਾਲੇ ਨੂੰ ਚਾਹੀਦੀ ਆ।
ਹਾਂਜੀ।
ਤੇ ਤੁਸੀਂ ਸੇਲ ਦੇ ਕਰ ਸਕਦੇ ਹੋ ਭਰਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ, ਠੀਕ ਹੈ ਜੀ, ਤਾਂ ਕਿ ਆਪਾਂ ਨਵੇਂ ਤੋਂ ਨਵੇਂ ਫਾਰਮਾਂ ਦੀ ਤੁਹਾਨੂੰ ਹੋਰ ਜਾਣਕਾਰੀਆਂ ਲੈਂਦੇ ਦੱਸਿਆ ਕਰਾਂਗੇ, ਠੀਕ ਹੈ ਨਾ ਜੀ, ਲੈ ਕੇ ਬਾਈਆਂ ਤੋਂ, ਠੀਕ ਹੈ ਜੀ। ਬਾਕੀ ਬਾਈ ਕੋਲ ਗਾਵਾਂ ਸੇਲ ਆ, ਠੀਕ ਹੈ ਜੀ। ਲੋ ਭਰਾ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਕੀ ਫਾਰਮ ਬਾਰੇ ਵੀ ਜਾਣਕਾਰੀ ਬਾਈ ਨੇ ਬਹੁਤ ਵਧੀਆ ਦਿੱਤੀ ਆਪਾਂ ਨੂੰ, ਠੀਕ ਹੈ ਜੀ। ਵੀਡੀਓ ਦੇਖਣ ਲਈ ਤਹਿ ਦਿਲੋਂ ਤੁਹਾਡਾ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.